Welcome to Ravinder delicious food. ਅੱਜ ਬਣਾਵਾਂਗੇ ਅਸੀਂ kale chane, ਕਾਲੇ ਛੋਲੇ, ਜੋ ਕਿ ਸਾਡੇ ਸਰੀਰ ਲਈ ਬਹੁਤ ਵਧੀਆ ਆ, ਤਾਕਤ ਵਾਲੇ ਆ ਔਰ ਸਾਡੇ ਦਿਮਾਗ ਨੂੰ ਵੀ ਬਹੁਤ ਮਜ਼ਬੂਤ ਕਰਦੇ ਆ। ਆਓ ਅਸੀਂ ਇਹਨਾਂ ਨੂੰ ਬਣਾਉਂਦੇ ਆ। ਕਾਲੇ ਛੋਲਿਆਂ ਦੀ ਸਬਜ਼ੀ ਬਣਾਉਣ ਵਾਸਤੇ ਮੈਂ ਲੈ ਲਏ ਪਿਆਜ਼, ਹਰੀਆਂ ਮਿਰਚਾਂ, ਅਦਰਕ, ਟਮਾਟਰ ਔਰ ਲਸਣ। ਹਾਂਜੀ, ਜਿਹੜੇ ਛੋਲੇ ਆ, ਕਾਲੇ ਛੋਲੇ, ਉਹਨਾਂ ਨੂੰ ਮੈਂ ਪਾਣੀ ਦੇ ਵਿੱਚ ਪਾ ਕੇ, ਥੋੜ੍ਹਾ ਨਮਕ ਪਾ ਕੇ ਔਰ ਜੋ ਜਿਹਦੇ ਵਿੱਚ ਅਸੀਂ ਭਿਓਏ ਹੋਏ ਸੀਗੇ, ਉਹੀ ਪਾਣੀ ਉਹਦੇ ਵਿੱਚ ਐਡ ਕਰਕੇ ਅਸੀਂ ਉਹਨੂੰ ਬੋਇਲ ਕਰ ਲਿਆ ਆ। ਹੁਣ ਮੈਂ ਇਹਨਾਂ ਦਾ ਮਸਾਲਾ ਬਣਾਵਾਂਗੀ, ਫਿਰ ਅਸੀਂ ਤੜਕਾ ਲਗਾਵਾਂਗੇ। ਹਾਂਜੀ, ਛੋਲਿਆਂ ਨੂੰ ਪਹਿਲਾਂ ਬੋਇਲ ਕਰ ਲਿਆ ਸੀਗਾ। ਹਾਂਜੀ, ਮੈਂ ਕੜਾਹੀ ਰੱਖ ਦਿੱਤੀ ਗੈਸ ਉੱਪਰ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਤੇਲ। ਤੇਲ ਪਾ ਦਿੱਤਾ ਹੈ ਮੈਂ ਕੜਾਹੀ ਵਿੱਚ ਅਤੇ ਅਸੀਂ ਹੁਣ ਇਹਨੂੰ ਗਰਮ ਹੋਣ ਦੀ ਵੇਟ ਕਰਾਂਗੇ। ਹਾਂਜੀ, ਤੇਲ ਗਰਮ ਹੋ ਰਿਹਾ। ਹੁਣ ਅਸੀਂ ਪਾ ਦਾਂਗੇ ਜੀਰਾ। ਜੀਰਾ ਰੋਸਟ ਹੋ ਗਿਆ ਹੈ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਮਸਾਲਾ। ਛੋਲਿਆਂ ਦੀ ਸਬਜ਼ੀ ਦੇ ਵਿੱਚ ਜਿੰਨਾ ਮਸਾਲਾ ਆਏਗਾ, ਉਨਾ ਜ਼ਿਆਦਾ ਟੇਸਟੀ ਲੱਗਦੇ ਆ ਛੋਲੇ ਔਰ ਸੰਘਣੇ ਬਣਦੇ ਆ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਨਮਕ। ਵੈਸੇ ਤਾਂ ਅਸੀਂ ਨਮਕ ਉਹਦੇ ਵਿੱਚ ਵੀ ਪਾਇਆ ਸੀਗਾ, ਬੋਇਲ ਕੀਤਾ ਸੀ। ਇਹਦੇ ਵਿੱਚ ਅਸੀਂ ਜਸਟ ਥੋੜ੍ਹਾ ਜਿਹਾ ਐਡ ਕਰਾਂਗੇ। ਔਰ ਮਸਾਲੇ ਨੂੰ ਭੁੰਨ ਲਾਂਗੇ ਅਸੀਂ ਚੰਗੀ ਤਰ੍ਹਾਂ। ਹਾਂਜੀ, ਹੁਣ ਅਸੀਂ ਇਹਦੇ ਵਿੱਚ ਕਰਾਂਗੇ ਐਡ ਹਲਦੀ, ਗਰਮ ਮਸਾਲਾ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਹਾਂਜੀ, ਹੁਣ ਅਸੀਂ ਮਸਾਲੇ ਨੂੰ ਕੁੱਕਰ ਦੇ ਵਿੱਚ ਪਾਵਾਂਗੇ।
ਹਾਂਜੀ, ਸਾਰਾ ਮਸਾਲਾ ਐਡ ਕਰਾਂਗੇ ਅਸੀਂ ਇਹਦੇ ਵਿੱਚ। ਵੈਸੇ ਤਾਂ ਛੋਲੇ ਬੋਇਲ ਹੋ ਗਏ ਸੀਗੇ, ਅਸੀਂ ਫਿਰ ਵੀ ਇੱਕ ਵਾਰ ਵਿਸਲ ਲਗਾਵਾਂਗੇ ਇਹਨੂੰ। ਹਾਂਜੀ, ਹੁਣ ਅਸੀਂ ਕਰਾਂਗੇ ਇਹਦੇ ਵਿੱਚ ਧਨੀਆ ਐਡ। ਦੇਖੋ ਸਬਜ਼ੀ ਕਿੰਨੀ ਥਿੱਕ ਹੈ ਨਾ। ਹਾਂਜੀ, ਸਬਜ਼ੀ ਬਣ ਕੇ ਤਿਆਰ ਆ। ਸਬਜ਼ੀ ਦਾ ਦੇਖੋ ਕਲਰ ਕਿੰਨਾ ਵਧੀਆ ਆਇਆ ਹੈ ਨਾ। ਤੁਸੀਂ ਵੈਸੇ ਵੀ ਬਣਾ ਸਕਦੇ ਹੋ ਸਬਜ਼ੀ ਨੂੰ ਪਹਿਲਾਂ ਤੜਕਾ ਲਗਾ ਕੇ, ਔਰ ਮੈਂ ਤਾਂ ਵੈਸੇ ਅੱਜ ਬੋਇਲ ਪਹਿਲਾਂ ਕਰ ਲਏ ਸੀਗੇ। ਦੋ ਦੋਵੇਂ ਤਰੀਕਿਆਂ ਨਾਲ ਤੁਸੀਂ ਬਣਾ ਸਕਦੇ ਹੋ ਸਬਜ਼ੀ ਨੂੰ। ਹਾਂਜੀ, ਸਬਜ਼ੀ ਅਸੀਂ ਇੱਕ ਬਾਉਲ ਦੇ ਵਿੱਚ ਟਰਾਂਸਫਰ ਕਰਾਂਗੇ। ਕਾਲੇ ਛੋਲੇ ਖਾਣਾ ਸਾਡੇ ਦਿਮਾਗ ਲਈ ਬਹੁਤ ਵਧੀਆ ਆ ਔਰ ਸਾਡੇ ਸਰੀਰ ਲਈ ਵੀ ਬਹੁਤ ਵਧੀਆ, ਤਾਕਤ ਵਾਲੇ ਨੇ। ਜ਼ਰੂਰ ਬਣਾਇਆ ਕਰੋ। ਹਾਂਜੀ, ਤੁਹਾਨੂੰ ਸਬਜ਼ੀ ਦੀ ਰੈਸਪੀ ਕਿੱਦਾਂ ਦੀ ਲੱਗੀ ਹੈ, ਕਮੈਂਟ ਕਰਕੇ ਦੱਸਿਓ, ਔਰ ਚੈਨਲ ਤੇ ਅਗਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ।